ਵਾਹਿਗੁਰੂ ਜਿੱਤ ਕਾਲਤਸ ਵਾਹਿਗੁਰੂ ਜਿੱਤ ਫਸੇ ਸੂਰਾ ਸੂ ਪਹਿਚਾਨੀਆ ਜੋਲ ਰਹਾ ਦਿਨ ਕੇ ਹੀ ਉर्जा purja ਕਟ ਮਰਾ ਕਬਹੂ ਨਾ ਛਾੜਾ ਖੇਤ ਸਹਿਬੇ ਕਮਾਲ ਅਮਰਤ ਕੇ ਦਾਤੇ ਸਰਬਸਤਾਨੀ ਰਿਸ਼ਮੇਸ਼ ਪਿਤਾ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹ ਜਨੇਕ ਮਾਤਾ ਮਾਤਾ ਗੁਜਰ ਕੌਰ ਜੀ ਔਰ ਸਤਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾワਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਪਿਤਾ ਸ਼ਹੀਦੀ ਦਿਹਾੜਾ ਕੱਲ ਨੂੰ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਗਤਾਂ ਵੱਲੋਂ ਬਹੁਤ ਹਿਸ਼ਰਤਾ ਔਰ ਸਤਿਕਾਰ ਸਹਿਤ ਮਨਾਇਆ ਜਾਣਾ ਇਸੇ ਸੰਬੰਧ ਵਿੱਚ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਹੈ ਕਿ ਕੱਲ ਸ਼ਹੀਦੀ ਦਿਹਾੜੇ ਵਾਲੇ ਦਿਨ ਸੂਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਮੋਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਸੇ ਵੀ ਕੰਮ ਕਰਦੇ ਬੈਠਾ ਹੈ ਕੋਈ ਕਿਸੇ ਦੁਕਾਨ ਵਿੱਚ ਹੈ ਘਰ ਵਿੱਚ ਹੈ ਕਾਰੋਬਾਰ ਵਿੱਚ ਹੈ ਕੋਈ ਪਲੇਨ ਵਿੱਚ ਹੈ ਕੋਈ ਟ੍ਰੇਨ ਵਿੱਚ ਹੈ ਕੋਈ ਰਸਤੇ ਵਿੱਚ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੇ ਔਰ ਉਹਨਾਂ ਦੀ ਯਾਦ ਵਿੱਚ ਮੋਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸਿੱਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਕਿਉਂਕਿ ਲੱਖੀਆਂ ਲੱਖੀਆਂ ਜਿੰਦਾਂ ਨੇ ਜਿਹੜੇ ਇਸਾਕੇ ਕੀਤੇ ਨੇ ਦੁਨੀਆ ਵਿੱਚ ਕਿਧਰੇ ਵੀ ਕੋਈ ਅਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਨਹੀਂ ਬਣਦੀ ਕਿ 7 ਸਾਲ ਦੀ ਉਮਰ ਬਾਬਾ ਫਰਕਸ ਸਿੰਘ ਸਾਹਿਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਾਰ ਸਿੰਘ ਸਾਹਿਬ ਜੀ ਦੀ ਹਕੂਮਤ ਦੇ ਕੈਦ ਵਿੱਚ ਹੰਡੇ ਬੁਰਜ ਵਿਚ ਰੱਖਿਆ ਗਿਆ ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਹ ਮਾਤਾ ਜੀ ਤੇ ਔਰ ਸਹਿਬਜ਼ਾਦਿਆਂ ਤੇ ਕੀਤਾ ਗਿਆ ਪਰ ਕੋਈ ਈਨ ਨਹੀਂ ਮੰਨੀ ਆਪਣੇ ਸਿੱਕੀ ਸਦਕਾ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਤੇ ਸਵਾਸਾਂ ਦੇ ਨਾਲ ਦੁਆਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ ਜਿਵੇਂ ਕਿ ਹਕੀਮ ਅੱਲਾ ਯਾਰਖਾਂ ਜੋਗੀ ਦਾਇਕ ਸ਼ੇਰ ਵੀ ਹੈ ਕਿ ਹੰਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ ਸਿੱਖੀ ਕੀ ਰਿਸਲਤ ਨਤਕਾ ਉਦਾ ਲਗਾ ਚੱਲੇ ਬਹੁਤ ਮਹਾਨ ਸ਼ਹਾਦਤ ਹੈ ਪਤਾ ਗੁਰਕੌਰ ਜੀ ਦੀ ਪਾਪਾ ਜੋਰਾ ਵਰਸਿੰਗ ਸਾਹਿਬ ਜੀ ਦੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਬਹੁਤ ਹੀ ਸ਼ਰਧਾ ਨਾਲ ਬੜੀ ਸਾਦਗੀ ਨਾਲ ਬੜੇ ਸਤਕਾਰ ਨਾਲ ਅਸੀਂ ਕੱਲ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਰ ਮੰਤਰ ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਕਾਰ ਪੇਟ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ